ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ 'ਚ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਇਹ ਵੀ ਪੰਜਾਬ ਪ੍ਰਧਾਨ ਆਪਣੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਅ, ਰਾਣਾ ਜੀ ਆਪਣੇ ਚ ਆਏ ਸੀ ਇੱਥੇ ਸਾਡੀਆਂ ਮੁਸ਼ਕਲਾਂ ਸੁਣਨ ਵਾਸਤੇ, ਨਾਲ ਮੰਤਰੀ Laljit Bhullar ਜੀ ਤੇ ਸਾਰੇ ਐਮ ਐਲ ਏ ਸਾਹਿਬ ਹਰਮੀਤ ਸਿੰਘ ਸੰਧੂ ਜੀ ਵੀ ਆਏ ਸੀ ਇੱਥੇ। ਤੇ ਸਾਡੀਆਂ ਜਿੰਨੀਆਂ ਮੰਡੀ ਦੀਆਂ ਮੁਸ਼ਕਲਾਂ ਵਾ, ਉਹਨਾਂ ਸਾਡੀਆਂ ਸੁਣੀਆਂ, ਕਹਿੰਦੇ ਵੀ ਤੁਰੰਤ ਤੁਹਾਡਾ ਹੱਲ ਕਰਾਇਆ ਜਾਊਗਾ। ਸਾਡੀਆਂ ਮੇਨ ਮੁਸ਼ਕਲਾਂ ਜਿਹੜੀਆਂ ਹੈਗੀਆਂ ਸੀ, ਉਹ ਹੈਗੀਆਂ ਡਾਲੇ ਦੀਆਂ, ਠੀਕ ਹੈ ਜੀ। ਬਾਕੀ ਢਾਈ ਪਰਸੈਂਟ ਦਾਮੀ ਦਾ ਸੀ, ਮੋਇਸਚਰ ਦਾ ਹੈਗਾ ਸੀ, ਮੋਇਸਚਰ ਕੱਟ ਦਾ ਜਿਹੜਾ ਮੋਇਸਚਰ ਕੱਟ ਲੱਗਦਾ, ਤੇ ਇਹ ਸਾਰੀਆਂ ਮੁਸ਼ਕਲਾਂ ਸਾਰੀਆਂ ਅਸੀਂ ਦੱਸੀਆਂ ਉਹਨਾਂ ਨੇ ਕਿਹਾ ਤੁਰੰਤ ਤੁਹਾਡੇ ਹੱਲ।
ਅੱਗੇ ਪ੍ਰਧਾਨ ਜੀ, ਕੋਈ ਮੁਸ਼ਕਲਾਂ ਜਿਹੜੀਆਂ ਤੁਹਾਡੇ ਮਸਲੇ ਕੀ ਕਹਿਣਾ ਚਾਹੋਗੇ?
ਸਰ, ਅੱਜ ਸਾਡੀ ਤਰਨਤਾਰਨ ਮੰਡੀ ਦੀ ਮੀਟਿੰਗ ਸੀ, ਜਿਹੜੀ ਕਿ ਸਾਡੇ ਦਿਲਬਾਗ ਸਿੰਘ ਜੀ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਹੋਈ ਹੈ। ਸਾਡੇ ਮਾਨਯੋਗ ਕੈਬਨਿਟ ਵਜ਼ੀਰ ਔਰ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਚੇਅਰਮੈਨ ਸਾਹਿਬ ਸ਼੍ਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ। ਇਹਨਾਂ ਦੇ ਨਾਲ ਸਾਰੇ ਐਮ ਐਲ ਏ ਸਾਹਿਬਾਨ ਵੀ ਇੱਥੇ ਆਏ ਨੇ। ਅਸੀਂ ਇਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਵੀ ਕਹਿੰਦੇ ਹਾਂ, ਸਾਡੀ ਆੜ੍ਹਤੀ ਐਸੋਸੀਏਸ਼ਨ ਤਰਨਤਾਰਨ ਵੱਲੋਂ ਵੀ ਤੇ ਪੰਜਾਬ ਵੱਲੋਂ ਵੀ। ਅੱਜ ਸਾਡੇ ਬਹੁਤ ਸਾਰੇ ਮਸਲੇ ਸੀ ਜੋ ਪਿੱਛੇ ਸਾਡੀ ਉਨੱਤੀ ਸੱਤ ਨੂੰ ਸਰਕਾਰ ਨਾਲ ਮੀਟਿੰਗ ਹੋਈ ਹੈ, ਜਿਹੜੇ ਮਸਲੇ ਉਹਦੇ 'ਚ ਹੱਲ ਹੋਏ ਨੇ, ਉਹ ਵੀ ਅਸੀਂ ਸਾਰੇ ਆੜ੍ਹਤੀਆਂ ਨੂੰ ਉਹਨਾਂ ਮਸਲਿਆਂ ਤੋਂ ਜਾਣੂ ਕਰਵਾਇਆ ਔਰ ਸਾਨੂੰ ਪੰਜਾਬ ਸਰਕਾਰ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੇ ਸਾਡੇ ਦੋ ਤਿੰਨ ਮਸਲੇ ਰਹਿ ਗਏ ਜੋ ਕੇਂਦਰ ਨਾਲ ਸੰਬੰਧਿਤ ਨੇ, ਭਾਵੇਂ ਉਹ ਆੜ੍ਹਤ ਢਾਈ ਪਰਸੈਂਟ ਕਰਨ ਦਾ ਹੈ, ਈ ਪੀ ਐਫ ਦਾ ਮਸਲਾ ਹੈ ਜਾਂ ਸਾਈਲੋ ਗੋਦਾਮਾਂ ਦਾ ਹੈ, ਉਹ ਵੀ ਕੇਂਦਰ ਸਰਕਾਰ ਤੋਂ ਹੱਲ ਕਰਵਾ ਕੇ ਦੇਣਗੇ। ਜਿਸ ਦਿਨ ਦੀ ਵੀ ਸਾਡੀ ਇਹ ਨਵੀਂ ਚੋਣ ਹੋਈ ਹੈ, ਪੰਜਾਬ ਸਰਕਾਰ ਨੇ ਸਾਡੇ ਬਹੁਤ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ, ਜਿਨ੍ਹਾਂ ਦੀਆਂ ਕੁਝ ਨੋਟੀਫਿਕੇਸ਼ਨਾਂ ਹੋ ਚੁੱਕੀਆਂ ਨੇ, ਜਿਨ੍ਹਾਂ 'ਚ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਮਜ਼ਦੂਰਾਂ ਨੂੰ ਦਿੱਤੀ ਗਈ ਹੈ।
ਜੋ ਬੀਤੇ ਦਿਨੀ ਦਸ ਪਰਸੈਂਟ ਰੇਟ ਮਜ਼ਦੂਰੀ ਦੇ ਵਿੱਚ ਜਿਹੜੇ ਮੰਡੀ ਮਜ਼ਦੂਰਾਂ ਦੇ ਮਜ਼ਦੂਰੀ ਦਾ ਕੰਮ ਕਰਦੇ ਨੇ ਮੰਡੀਆਂ ਦੇ ਵਿੱਚ, ਉਹਨਾਂ ਦੇ ਰੇਟਾਂ 'ਚ ਵਾਧਾ ਕੀਤਾ ਗਿਆ। ਉਹ ਦਸ ਪਰਸੈਂਟ ਵਾਧਾ ਕੀਤਾ ਗਿਆ, ਜਿਹਦੇ ਨਾਲ ਲਗਭਗ ਸੌ ਕਰੋੜ ਰੁਪਈਆ ਜੀਰੀ ਦੇ ਵਿੱਚ ਤੇ ਪੰਜਾਹ ਕਰੋੜ ਰੁਪਈਏ ਕਣਕ ਦੇ ਵਿੱਚ, ਜਿਹੜਾ ਹੈ ਡੇਢ ਸੌ ਕਰੋੜ ਰੁਪਈਆ ਉਹ ਮਜ਼ਦੂਰਾਂ ਦੀ ਸਿੱਧੇ ਤੌਰ ਤੇ ਜੇਬ 'ਚ ਆਏਗਾ। ਇਹਦੇ ਨਾਲ ਹੀ ਕੁਝ ਇੱਕ ਦੋ ਲਫ਼ਜ਼ ਅਮੈਂਡਮੈਂਟ ਜਿਹੜੀਆਂ ਨੇ ਪਿਛਲੀ ਸਰਕਾਰ ਵੇਲੇ ਮੰਡੀ ਬੋਰਡ ਦੀਆਂ ਚੇਂਜ ਕਰ ਦਿੱਤੀਆਂ ਗਈਆਂ ਸੀ। ਐਕਟ ਦੇ ਵਿੱਚ ਪ੍ਰੋਵੀਜ਼ਨ ਜਿਹੜੀ ਢਾਈ ਪਰਸੈਂਟ ਦੀ ਹਟਾ ਕੇ ਅਪ ਟੂ ਢਾਈ ਪਰਸੈਂਟ ਦਾ ਲਫ਼ਜ਼ ਪਾ ਚੁੱਕੇ ਸੀ, ਜੋ ਮੰਤਰੀ ਜੀ ਨੇ ਦੱਸਿਆ, ਉਹ ਵੀ ਸਾਡਾ ਹੱਲ ਹੋਣ ਜਾ ਰਿਹਾ। ਬਿਜਲੀ ਦੇ ਕਨੈਕਸ਼ਨਾਂ ਦਾ ਟੈਂਪਰੇਰੀ ਦਾ ਮੁੱਦਾ ਸੀ, ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ। ਜੇ ਓ ਟੀ ਐਸ ਸਕੀਮ ਦਾ ਮਸਲਾ ਸੀ ਜੋ ਮੰਡੀ ਬੋਰਡ ਨਾਲ ਸੰਬੰਧਿਤ ਹੈ, ਉਹ ਵੀ ਸਾਨੂੰ ਜਿਹੜਾ ਸੈਕਟਰੀ ਸਾਹਿਬ ਨੇ ਵਿਸ਼ਵਾਸ ਦਵਾਇਆ, ਹੱਲ ਹੋਣ ਜਾ ਰਿਹਾ। ਸੋ ਅਸੀਂ ਬਹੁਤ ਸਾਰੇ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਦੀ ਰਹਿਨਮਾਈ ਦੇ ਹੇਠ ਔਰ ਸਾਡੇ ਮਾਨਯੋਗ ਮੰਤਰੀ ਜੀ ਜੋ ਸਾਡੀ ਆੜ੍ਹਤੀ ਐਸੋਸੀਏਸ਼ਨ ਦੇ ਚੇਅਰਮੈਨ ਨੇ, ਜਿਨ੍ਹਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਆੜ੍ਹਤੀਆਂ ਦੇ ਹਿੱਤਾਂ ਦੀ ਗੱਲ ਕੀਤੀ ਹੈ ਤੇ ਹੁਣ ਤੇ ਉਹ ਕੈਬਨਿਟ ਵਜ਼ੀਰ ਨੇ ਔਰ ਸਭ ਤੋਂ ਵੱਡੀ।
ਨਾਲ ਸਾਡੇ ਐਮ ਐਲ ਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਹਲਕਾ ਇੰਚਾਰਜ ਸਾਡੇ ਹਰਮੀਤ ਸਿੰਘ ਸੰਧੂ ਜੀ ਤੇ ਨਾਲ ਸਾਡੇ ਪੰਜਾਬ ਦੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਸਰਦਾਰ Jaswinder ਮਾਨ ਜੀ ਦੇ ਧਿਆਨ 'ਚ ਲਿਆ ਕੇ ਹੱਲ ਵੀ ਕਰਾਈਆਂ ਜਾਣਗੀਆਂ। ਜਿਹੜੀਆਂ ਕਿਸਾਨਾਂ ਦੀਆਂ ਜਾਂ ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਨੇ, ਉਹ ਵੀ ਹੱਲ ਹੋਣਗੀਆਂ। ਆ ਪਿਛਲੇ ਦਿਨੀ ਮਜ਼ਦੂਰਾਂ ਦੀ ਮਜ਼ਦੂਰੀ ਵਧਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਦਸ ਪਰਸੈਂਟ ਮਜ਼ਦੂਰੀ ਵਧੀ ਆ, ਮਜ਼ਦੂਰਾਂ ਦੇ ਹੱਕ ਹਿੱਤ 'ਚ ਵੀ ਖੜ੍ਹੇ ਆ। ਨਾਲ ਜਿਹੜੀ ਢਾਈ ਪਰਸੈਂਟ ਦਾਮੀ ਦੀ ਗੱਲ ਚੱਲਦੀ ਆ, ਉਹ ਵੀ ਅਸੀਂ ਸੈਂਟਰ ਤੋਂ ਲੈ ਕੇ ਆਵਾਂਗੇ, ਜਿਹੜੀ ਕਿ ਸੈਂਟਰ ਨੇ ਮਹਿਜ਼ ਇੱਕ ਛਿਆਲੀ ਰੁਪਈਏ ਕਰਤੀ ਆ, ਪੌਣੇ ਦੋ ਰੁਪਈਏ ਬਣਦੀ ਆ ਛਿਆਲੀਆਂ ਰੁਪਈਆਂ ਨਾਲ। ਚੌਵੀ ਸੌ ਪੱਚੀ ਰੁਪਈਏ ਕਣਕ ਦਾ ਭਾਅ ਸੀ, ਉਹਦੇ ਹਿਸਾਬ ਦੇ ਨਾਲ ਵੇਖੀਏ ਤੇ ਸੱਠ ਰੁਪਈਏ ਕੁਝ ਪੈਸੇ ਦਾਮੀ ਬਣਦੀ ਆ, ਵੀ ਚੌਦਾਂ ਰੁਪਈਏ ਦਾਮੀ ਕੁਇੰਟਲ ਦੇ ਪਿੱਛੇ ਡਾਤੀ ਆੜ੍ਹਤੀਆਂ ਦੀ। ਹਮੇਸ਼ਾ ਮਹਿੰਗਾਈ ਹੁੰਦੀ ਆ ਤੇ ਮਹਿੰਗਾਈ ਦੇ ਨਾਲ ਜਿੰਸ ਦਾ ਵੀ ਭਾਅ ਵੱਧਦਾ, ਮਜ਼ਦੂਰੀ ਵੀ ਵੱਧਦੀ ਆ, ਤੇ ਉਸੇ ਤਰ੍ਹਾਂ ਚਲੋ ਦਾਮੀ ਇਹਨਾਂ ਦੀ ਢਾਈ ਪਰਸੈਂਟ ਤੋਂ ਵਧਣੀ ਨਹੀਂ ਸੀ ਤੇ ਘੱਟ ਵੀ ਨਹੀਂ ਕਰਨੀ ਚਾਹੀਦੀ। ਜਿਵੇਂ ਭਾਅ ਵੱਧਦਾ ਤੇ ਆੜ੍ਹਤੀਆਂ ਦੀ ਜਿਹੜੀ ਦਾਮੀ ਉਹ ਵੀ ਵੱਧਦੀ ਜਾਂਦੀ। ਇਹ ਪਿਛਲੀ ਕਾਂਗਰਸ ਗੌਰਮੈਂਟ ਨੇ ਸੈਂਟਰ ਗੌਰਮੈਂਟ ਨਾਲ ਰਲ ਕੇ ਅਮੈਂਡਮੈਂਟ ਕਰਕੇ ਅਪ ਟੂ ਢਾਈ ਜਿਹੜਾ ਸ਼ਬਦ ਪਾਤਾ ਮੰਡੀ ਬੋਰਡ ਦੇ ਵਿੱਚ। ਅਪ ਟੂ ਢਾਈ ਦਾ ਮਤਲਬ ਵੀ ਢਾਈ ਪਰਸੈਂਟ ਤੱਕ, ਢਾਈ ਪਰਸੈਂਟ ਤੱਕ ਤਾਂ ਕਰਤਾ, ਛਿਆਲੀ ਰੁਪਈਏ ਤੋਂ ਲੈ ਕੇ ਵੀ ਜਿਵੇਂ ਸੱਠ ਰੁਪਈਏ ਕੁਝ ਪੈਸੇ ਬਣਨੇ ਸੀ, ਉਹ ਛਿਆਲੀਆਂ ਰੁਪਈਆਂ ਤੋਂ ਘੱਟ ਕੇ ਸੈਂਟਰ ਗੌਰਮੈਂਟ ਇਕੱਲਾ ਇੱਕ ਰੁਪਈਆ ਵੀ ਦੇ ਸਕਦੀ ਹੈ, ਇੱਕ ਪਰਸੈਂਟ ਨਹੀਂ, ਇਕੱਲਾ ਇੱਕ ਰੁਪਈਆ। ਇਹ ਤੇ ਆੜ੍ਹਤੀਆਂ ਨੂੰ ਇੱਕ ਮੁੱਠ ਹੋ ਕੇ ਕੇਂਦਰ ਸਰਕਾਰ ਨਾਲ ਲੜਾਈ ਲੜਨੀ ਪਊ, ਯੂਨੀਅਨ ਇੱਕ ਕਰਨੀ ਪਊ। ਜਿਹੜੀ ਕੇਂਦਰ ਨੇ ਸਾਡੇ ਪੈਸੇ ਘਟਾਏ ਆ ਇੱਥੋਂ ਪੰਜਾਬ ਦੇ ਆਗੂਆਂ ਨੇ ਰਲ ਕੇ, ਕਾਂਗਰਸ ਦੇ ਬੰਦਿਆਂ ਨੇ, ਉਹ ਅਸੀਂ ਆਪਦੇ ਹੱਕ ਹਕੂਕ ਪੰਜਾਬ ਵਾਲੇ ਲੈਣਾ ਜਾਣਦੇ ਹਾਂ।
ਤੇ ਕਈ ਨਾ ਸਾਡੇ ਆੜਤੀਏ ਭਰਾ ਕਹਿ ਦਿੰਦੇ ਆ ਵੀ ਪੰਜਾਬ ਗੌਰਮੈਂਟ ਦੇ ਦੇ। ਉਹ ਭਰਾਵੋ, ਪੰਜਾਬ ਗੌਰਮੈਂਟ ਲਈ ਪੰਜਾਹ ਸੌ ਕਰੋੜ ਰੁਪਈਆ ਕੋਈ ਏਡੀ ਵੱਡੀ ਅਮਾਉਂਟ ਨਹੀਂ ਗੀ, ਪਰ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਅੱਗੇ ਪ੍ਰੋਕਿਉਰਮੈਂਟ ਦੇ ਵੇਲੇ ਜਿਹੜੀ ਸੀਸੀ ਲਿਮਟ ਜਾਰੀ ਹੁੰਦੀ ਆ, ਉਹਦੇ 'ਚ ਹਰ ਸੀਜ਼ਨ ਦੇ ਵਿੱਚ ਹਜ਼ਾਰ ਕਰੋੜ ਰੁਪਈਆ ਪੰਜਾਬ ਗੌਰਮੈਂਟ ਪਾਉਂਦੀ ਆ। ਤੇ ਜੇ ਆਪਾਂ ਇਹ ਵੀ ਸੌ ਪੰਜਾਹ ਕਰੋੜ ਜਿਹੜਾ ਦਾਮੀ ਦਾ ਬਣਦਾ ਵਾ, ਜਿਹੜੇ ਉਤਲੇ ਚੌਦਾਂ ਰੁਪਈਆਂ ਨਾਲ ਬਣਦਾ, ਉਹ ਜੇ ਤੇ ਪੰਜਾਬ ਗੌਰਮੈਂਟ ਨੇ ਦੇਣਾ ਸ਼ੁਰੂ ਕਰਤਾ ਤੇ ਸੈਂਟਰ ਦਾ ਕੀ ਆ? ਉਹ ਕਹਿਣਗੇ ਕੋਈ ਨਹੀਂ, ਇਹ ਭਾਰ ਝੱਲੀ ਜਾਂਦੇ ਆ, ਅਗਲੀ ਵਾਰੀ ਸੀਸੀ ਲਿਮਟ ਅੱਧੀ ਕਰ ਦਿਓ। ਆਪਾਂ ਤਗੜੇ ਹੋ ਕੇ ਆਪਦੇ ਹੱਕ ਜੋ ਸੈਂਟਰ ਤੋਂ ਬਣਦੇ, ਸੈਂਟਰ ਤੋਂ ਲੈਣੇ ਆ। ਈ ਪੀ ਐਫ ਜਿਹੜਾ ਸੈਂਟਰ ਗੌਰਮੈਂਟ ਕੱਢਦੀ ਆ, ਉਹ ਈ ਪੀ ਐਫ ਆਪਾਂ ਜਿਹੜਾ ਦਾਮੀ ਤੇ ਜਾਂ ਲੇਬਰ ਤੇ ਪੈਂਦਾ, ਉਹ ਆਪਾਂ ਬੰਦ ਕਰਾਉਣਾ। ਯਾਰ, ਲੇਬਰ ਦਾਮੀ ਤੇ ਕਾਹਦਾ ਈ ਪੀ ਐਫ ਬਣਦਾ ਕੇਂਦਰ ਦਾ? ਉਹ ਵੀ ਨਜਾਇਜ਼ ਕੱਟਿਆ ਜਾਂਦਾ, ਮੁੜ ਕੇ ਵਾਪਸ ਨਹੀਂ ਆਉਂਦਾ। ਬਹਾਨਾ ਇਹ ਹੁੰਦਾ ਵੀ ਇੱਕ ਵਾਰ ਕਟਾ ਦਿਓ, ਮੁੜ ਕੇ ਤੁਹਾਡੇ ਅਕਾਊਂਟ 'ਚ ਵਾਪਸ ਆ ਜਾਊਗਾ। ਅਸੀਂ ਤੇ ਕੋਈ ਦੋ ਚਾਰ ਪਰਸੈਂਟ ਬੰਦੇ ਵੇਖੇ ਜਿਨ੍ਹਾਂ ਦਾ ਵਾਪਸ ਆਉਂਦਾ, ਦੂਜਿਆਂ ਦਾ ਤੇ ਮੁੜ ਕੇ ਪੇਪਰਾਂ ਦੀ ਗਲਤੀਆਂ ਕਰਕੇ ਉਹ ਵਾਪਸ ਹੀ ਨਹੀਂ ਆਉਂਦਾ ਈ ਪੀ ਐਫ। ਕਿਉਂ ਪ੍ਰਧਾਨ?
ਇਹ ਵੀ ਪੰਜਾਬ ਪ੍ਰਧਾਨ ਆਪਣੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਅ, ਰਾਣਾ ਜੀ ਆਪਣੇ ਚ ਆਏ ਸੀ ਇੱਥੇ ਤੇ ਸਾਡੀਆਂ ਮੁਸ਼ਕਲਾਂ ਸੁਣਨ ਵਾਸਤੇ, ਨਾਲ ਮੰਤਰੀ Laljit Bhullar ਜੀ ਤੇ ਸਾਰੇ ਐਮਐਲਏ ਸਾਹਿਬ ਹਰਮੀਤ ਸਿੰਘ ਸੰਧੂ ਜੀ ਵੀ ਆਏ ਸੀ ਇੱਥੇ। ਤੇ ਸਾਡੀਆਂ ਜਿੰਨੀਆਂ ਮੰਡੀ ਦੀਆਂ ਮੁਸ਼ਕਲਾਂ ਵਾ, ਉਹਨਾਂ ਸਾਡੀਆਂ ਸੁਣੀਆਂ, ਕਹਿੰਦੇ ਵੀ ਤੁਰੰਤ ਤੁਹਾਡਾ ਹੱਲ ਕਰਾਇਆ ਜਾਊਗਾ। ਸਾਡੀਆਂ ਮੇਨ ਮੁਸ਼ਕਲਾਂ ਜਿਹੜੀਆਂ ਹੈਗੀਆਂ ਸੀ, ਉਹ ਹੈਗੀਆਂ ਡਾਲੇ ਦੀਆਂ, ਠੀਕ ਹੈ ਜੀ। ਬਾਕੀ ਢਾਈ ਪਰਸੈਂਟ ਦਾਮੀ ਦਾ ਸੀ, ਮੋਇਸਚਰ ਦਾ ਹੈਗਾ ਸੀ, ਮੋਇਸਚਰ ਕੱਟ ਦਾ ਜਿਹੜਾ ਮੋਇਸਚਰ ਕੱਟ ਲੱਗਦਾ, ਤੇ ਇਹ ਸਾਰੀਆਂ ਮੁਸ਼ਕਲਾਂ ਸਾਰੀਆਂ ਅਸੀਂ ਦੱਸੀਆਂ ਉਹਨਾਂ ਨੇ ਕਿਹਾ ਤੁਰੰਤ ਤੁਹਾਡੇ ਹੱਲ।
ਅੱਗੇ ਪ੍ਰਧਾਨ ਜੀ, ਕੋਈ ਮੁਸ਼ਕਲਾਂ ਜਿਹੜੀਆਂ ਤੁਹਾਡੇ ਹਨ ਮਸਲੇ, ਕੀ ਕਹਿਣਾ ਚਾਹੁੰਦੇ?
ਸਰ, ਅੱਜ ਸਾਡੀ ਤਰਨਤਾਰਨ ਮੰਡੀ ਦੀ ਮੀਟਿੰਗ ਸੀ, ਜਿਹੜੀ ਕਿ ਸਾਡੇ ਦਿਲਬਾਗ ਸਿੰਘ ਜੀ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਹੋਈ ਹੈ। ਸਾਡੇ ਮਾਨਯੋਗ ਕੈਬਨਿਟ ਵਜ਼ੀਰ ਔਰ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਚੇਅਰਮੈਨ ਸਾਹਿਬ ਸ਼੍ਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ। ਇਹਨਾਂ ਦੇ ਨਾਲ ਸਾਰੇ ਐਮ ਐਲ ਏ ਸਾਹਿਬਾਨ ਵੀ ਇੱਥੇ ਆਏ ਨੇ। ਅਸੀਂ ਇਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਵੀ ਕਹਿੰਦੇ ਹਾਂ, ਸਾਡੀ ਆੜ੍ਹਤੀ ਐਸੋਸੀਏਸ਼ਨ ਤਰਨਤਾਰਨ ਵੱਲੋਂ ਵੀ ਤੇ ਪੰਜਾਬ ਵੱਲੋਂ ਵੀ। ਅੱਜ ਸਾਡੇ ਬਹੁਤ ਸਾਰੇ ਮਸਲੇ ਸੀ ਜੋ ਪਿੱਛੇ ਸਾਡੀ ਉਨੱਤੀ ਸੱਤ ਨੂੰ ਸਰਕਾਰ ਨਾਲ ਮੀਟਿੰਗ ਹੋਈ ਹੈ, ਜਿਹੜੇ ਮਸਲੇ ਉਹਦੇ 'ਚ ਹੱਲ ਹੋਏ ਨੇ, ਉਹ ਵੀ ਅਸੀਂ ਸਾਰੇ ਆੜ੍ਹਤੀਆਂ ਨੂੰ ਉਹਨਾਂ ਮਸਲਿਆਂ ਤੋਂ ਜਾਣੂ ਕਰਵਾਇਆ ਔਰ ਸਾਨੂੰ ਪੰਜਾਬ ਸਰਕਾਰ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੇ ਸਾਡੇ ਦੋ ਤਿੰਨ ਮਸਲੇ ਰਹਿ ਗਏ ਜੋ ਕੇਂਦਰ ਨਾਲ ਸੰਬੰਧਿਤ ਨੇ, ਭਾਵੇਂ ਉਹ ਆੜ੍ਹਤ ਢਾਈ ਪਰਸੈਂਟ ਕਰਨ ਦਾ ਹੈ, ਈ ਪੀ ਐਫ ਦਾ ਮਸਲਾ ਹੈ ਜਾਂ ਸਾਈਲੋ ਗੋਦਾਮਾਂ ਦਾ ਹੈ, ਉਹ ਵੀ ਕੇਂਦਰ ਸਰਕਾਰ ਤੋਂ ਹੱਲ ਕਰਵਾ ਕੇ ਦੇਣਗੇ। ਜਿਸ ਦਿਨ ਦੀ ਵੀ ਸਾਡੀ ਇਹ ਨਵੀਂ ਚੋਣ ਹੋਈ ਹੈ, ਪੰਜਾਬ ਸਰਕਾਰ ਨੇ ਸਾਡੇ ਬਹੁਤ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ, ਜਿਨ੍ਹਾਂ ਦੀਆਂ ਕੁਝ ਨੋਟੀਫਿਕੇਸ਼ਨਾਂ ਹੋ ਚੁੱਕੀਆਂ ਨੇ, ਜਿਨ੍ਹਾਂ 'ਚ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਮਜ਼ਦੂਰਾਂ ਨੂੰ ਦਿੱਤੀ ਗਈ ਹੈ। ਜੋ ਬੀਤੇ ਦਿਨੀ ਦਸ ਪਰਸੈਂਟ ਰੇਟ ਮਜ਼ਦੂਰੀ ਦੇ ਵਿੱਚ ਜਿਹੜੇ ਮੰਡੀ ਮਜ਼ਦੂਰਾਂ ਦੇ ਮਜ਼ਦੂਰੀ ਦਾ ਕੰਮ ਕਰਦੇ ਨੇ ਮੰਡੀਆਂ ਦੇ ਵਿੱਚ, ਉਹਨਾਂ ਦੇ ਰੇਟਾਂ 'ਚ ਵਾਧਾ ਕੀਤਾ ਗਿਆ। ਉਹ ਦਸ ਪਰਸੈਂਟ ਵਾਧਾ ਕੀਤਾ ਗਿਆ, ਜਿਹਦੇ ਨਾਲ ਲਗਭਗ ਸੌ ਕਰੋੜ ਰੁਪਈਆ ਜੀਰੀ ਦੇ ਵਿੱਚ ਤੇ ਪੰਜਾਹ ਕਰੋੜ ਰੁਪਈਏ ਕਣਕ ਦੇ ਵਿੱਚ, ਜਿਹੜਾ ਹੈ ਡੇਢ ਸੌ ਕਰੋੜ ਰੁਪਈਆ ਉਹ ਮਜ਼ਦੂਰਾਂ ਦੀ ਸਿੱਧੇ ਤੌਰ ਤੇ ਜੇਬ 'ਚ ਆਏਗਾ। ਇਹਦੇ ਨਾਲ ਹੀ ਕੁਝ ਇੱਕ ਦੋ ਲਫ਼ਜ਼ ਅਮੈਂਡਮੈਂਟ ਜਿਹੜੀਆਂ ਨੇ ਪਿਛਲੀ ਸਰਕਾਰ ਵੇਲੇ ਮੰਡੀ ਬੋਰਡ ਦੀਆਂ ਚੇਂਜ ਕਰ ਦਿੱਤੀਆਂ ਗਈਆਂ ਸੀ। ਐਕਟ ਦੇ ਵਿੱਚ ਪ੍ਰੋਵੀਜ਼ਨ ਜਿਹੜੀ ਢਾਈ ਪਰਸੈਂਟ ਦੀ ਹਟਾ ਕੇ ਅਪ ਟੂ ਢਾਈ ਪਰਸੈਂਟ ਦਾ ਲਫ਼ਜ਼ ਪਾ ਚੁੱਕੇ ਸੀ, ਜੋ ਮੰਤਰੀ ਜੀ ਨੇ ਦੱਸਿਆ, ਉਹ ਵੀ ਸਾਡਾ ਹੱਲ ਹੋਣ ਜਾ ਰਿਹਾ। ਬਿਜਲੀ ਦੇ ਕਨੈਕਸ਼ਨਾਂ ਦਾ ਟੈਂਪਰੇਰੀ ਦਾ ਮੁੱਦਾ ਸੀ, ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ। ਜੇ ਓ ਟੀ ਐਸ ਸਕੀਮ ਦਾ ਮਸਲਾ ਸੀ ਜੋ ਮੰਡੀ ਬੋਰਡ ਨਾਲ ਸੰਬੰਧਿਤ ਹੈ, ਉਹ ਵੀ ਸਾਨੂੰ ਜਿਹੜਾ ਸੈਕਟਰੀ ਸਾਹਿਬ ਨੇ ਵਿਸ਼ਵਾਸ ਦਵਾਇਆ, ਹੱਲ ਹੋਣ ਜਾ ਰਿਹਾ। ਸੋ ਅਸੀਂ ਬਹੁਤ ਸਾਰੇ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਦੀ ਰਹਿਨਮਾਈ ਦੇ ਹੇਠ ਔਰ ਸਾਡੇ ਮਾਨਯੋਗ ਮੰਤਰੀ ਜੀ ਜੋ ਸਾਡੀ ਆੜ੍ਹਤੀ ਐਸੋਸੀਏਸ਼ਨ ਦੇ ਚੇਅਰਮੈਨ ਨੇ, ਜਿਨ੍ਹਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਆੜ੍ਹਤੀਆਂ ਦੇ ਹਿੱਤਾਂ ਦੀ ਗੱਲ ਕੀਤੀ ਹੈ ਤੇ ਹੁਣ ਤੇ ਉਹ ਕੈਬਨਿਟ ਵਜ਼ੀਰ ਨੇ ਔਰ ਸਭ ਤੋਂ ਵੱਡੀ।
ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਹਲਕਾ ਇੰਚਾਰਜ ਸਾਡੇ ਹਰਮੀਤ ਸਿੰਘ ਸੰਧੂ ਜੀ ਤੇ ਨਾਲ ਸਾਡੇ ਪੰਜਾਬ ਦੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਸਰਦਾਰ Jaswinder ਮਾਨ ਜੀ ਦੇ ਧਿਆਨ 'ਚ ਲਿਆ ਕੇ ਹੱਲ ਵੀ ਕਰਾਈਆਂ ਜਾਣਗੀਆਂ। ਜਿਹੜੀਆਂ ਕਿਸਾਨਾਂ ਦੀਆਂ ਜਾਂ ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਨੇ, ਉਹ ਵੀ ਹੱਲ ਹੋਣਗੀਆਂ। ਆ ਪਿਛਲੇ ਦਿਨੀ ਮਜ਼ਦੂਰਾਂ ਦੀ ਮਜ਼ਦੂਰੀ ਵਧਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਦਸ ਪਰਸੈਂਟ ਮਜ਼ਦੂਰੀ ਵਧੀ ਆ, ਮਜ਼ਦੂਰਾਂ ਦੇ ਹੱਕ ਹਿੱਤ 'ਚ ਵੀ ਖੜ੍ਹੇ ਆ। ਨਾਲ ਜਿਹੜੀ ਢਾਈ ਪਰਸੈਂਟ ਦਾਮੀ ਦੀ ਗੱਲ ਚੱਲਦੀ ਆ, ਉਹ ਵੀ ਅਸੀਂ ਸੈਂਟਰ ਤੋਂ ਲੈ ਕੇ ਆਵਾਂਗੇ, ਜਿਹੜੀ ਕਿ ਸੈਂਟਰ ਨੇ ਮਹਿਜ਼ ਇੱਕ ਛਿਆਲੀ ਰੁਪਈਏ ਕਰਤੀ ਆ, ਪੌਣੇ ਦੋ ਰੁਪਈਏ ਬਣਦੀ ਆ ਛਿਆਲੀਆਂ ਰੁਪਈਆਂ ਨਾਲ। ਚੌਵੀ ਸੌ ਪੱਚੀ ਰੁਪਈਏ ਕਣਕ ਦਾ ਭਾਅ ਸੀ, ਉਹਦੇ ਹਿਸਾਬ ਦੇ ਨਾਲ ਵੇਖੀਏ ਤੇ ਸੱਠ ਰੁਪਈਏ ਕੁਝ ਪੈਸੇ ਦਾਮੀ ਬਣਦੀ ਆ, ਵੀ ਚੌਦਾਂ ਰੁਪਈਏ ਦਾਮੀ ਕੁਇੰਟਲ ਦੇ ਪਿੱਛੇ ਡਾਤੀ ਆੜ੍ਹਤੀਆਂ ਦੀ। ਹਮੇਸ਼ਾ ਮਹਿੰਗਾਈ ਹੁੰਦੀ ਆ ਤੇ ਮਹਿੰਗਾਈ ਦੇ ਨਾਲ ਜਿੰਸ ਦਾ ਵੀ ਭਾਅ ਵੱਧਦਾ, ਮਜ਼ਦੂਰੀ ਵੀ ਵੱਧਦੀ ਆ, ਤੇ ਉਸੇ ਤਰ੍ਹਾਂ ਚਲੋ ਦਾਮੀ ਇਹਨਾਂ ਦੀ ਢਾਈ ਪਰਸੈਂਟ ਤੋਂ ਵਧਣੀ ਨਹੀਂ ਸੀ ਤੇ ਘੱਟ ਵੀ ਨਹੀਂ ਕਰਨੀ ਚਾਹੀਦੀ, ਜਿਵੇਂ ਭਾਅ ਵੱਧਦਾ ਤੇ ਆੜ੍ਹਤੀਆਂ ਦੀ ਜਿਹੜੀ ਦਾਮੀ ਉਹ ਵੀ ਵੱਧਦੀ ਜਾਂਦੀ। ਇਹ ਪਿਛਲੀ ਕਾਂਗਰਸ ਗੌਰਮੈਂਟ ਨੇ ਸੈਂਟਰ ਗੌਰਮੈਂਟ ਨਾਲ ਰਲ ਕੇ ਅਮੈਂਡਮੈਂਟ ਕਰਕੇ ਅਪ ਟੂ ਢਾਈ ਜਿਹੜਾ ਸ਼ਬਦ ਪਾਤਾ ਮੰਡੀ ਬੋਰਡ ਦੇ ਵਿੱਚ। ਅਪ ਟੂ ਢਾਈ ਦਾ ਮਤਲਬ ਵੀ ਢਾਈ ਪਰਸੈਂਟ ਤੱਕ, ਢਾਈ ਪਰਸੈਂਟ ਤੱਕ ਤਾਂ ਕਰਤਾ, ਛਿਆਲੀ ਰੁਪਈਏ ਤੋਂ ਲੈ ਕੇ ਵੀ ਜਿਵੇਂ ਸੱਠ ਰੁਪਈਏ ਕੁਝ ਪੈਸੇ ਬਣਨੇ ਸੀ, ਉਹ ਛਿਆਲੀਆਂ ਰੁਪਈਆਂ ਤੋਂ ਘੱਟ ਕੇ ਸੈਂਟਰ ਗੌਰਮੈਂਟ ਇਕੱਲਾ ਇੱਕ ਰੁਪਈਆ ਵੀ ਦੇ ਸਕਦੀ ਹੈ, ਇੱਕ ਪਰਸੈਂਟ ਨਹੀਂ, ਇਕੱਲਾ ਇੱਕ ਰੁਪਈਆ। ਇਹ ਤੇ ਆੜ੍ਹਤੀਆਂ ਨੂੰ ਇੱਕ ਮੁੱਠ ਹੋ ਕੇ ਕੇਂਦਰ ਸਰਕਾਰ ਨਾਲ ਲੜਾਈ ਲੜਨੀ ਪਊ, ਯੂਨੀਅਨ ਇੱਕ ਕਰਨੀ ਪਊ। ਜਿਹੜੀ ਕੇਂਦਰ ਨੇ ਸਾਡੇ ਪੈਸੇ ਘਟਾਏ ਆ ਇੱਥੋਂ ਪੰਜਾਬ ਦੇ ਆਗੂਆਂ ਨੇ ਰਲ ਕੇ, ਕਾਂਗਰਸ ਦੇ ਬੰਦਿਆਂ ਨੇ, ਉਹ ਅਸੀਂ ਆਪਦੇ ਹੱਕ ਹਕੂਕ ਪੰਜਾਬ ਵਾਲੇ ਲੈਣਾ ਜਾਣਦੇ ਹਾਂ। ਤੇ ਕਈ ਨਾ ਸਾਡੇ ਆੜ੍ਹਤੀਏ ਭਰਾ ਕਹਿ ਦਿੰਦੇ ਆ ਵੀ ਪੰਜਾਬ ਗੌਰਮੈਂਟ ਦੇ ਦੇ। ਉਹ ਭਰਾਵੋ, ਪੰਜਾਬ ਗੌਰਮੈਂਟ ਲਈ ਪੰਜਾਹ ਸੌ ਕਰੋੜ ਰੁਪਈਆ ਕੋਈ ਏਡੀ ਵੱਡੀ ਅਮਾਊਂਟ ਨਹੀਂ ਗੀ, ਪਰ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਅੱਗੇ ਪ੍ਰੋਕਿਉਰਮੈਂਟ ਦੇ ਵੇਲੇ ਜਿਹੜੀ ਸੀਸੀ ਲਿਮਟ ਜਾਰੀ ਹੁੰਦੀ ਆ, ਉਹਦੇ 'ਚ ਹਰ ਸੀਜ਼ਨ ਦੇ ਵਿੱਚ ਹਜ਼ਾਰ ਕਰੋੜ ਰੁਪਈਆ ਪੰਜਾਬ ਗੌਰਮੈਂਟ ਪਾਉਂਦੀ ਆ। ਤੇ ਜੇ ਆਪਾਂ ਇਹ ਵੀ ਸੌ ਪੰਜਾਹ ਕਰੋੜ ਜਿਹੜਾ ਦਾਮੀ ਦਾ ਬਣਦਾ ਵਾ, ਜਿਹੜੇ ਉਤਲੇ ਚੌਦਾਂ ਰੁਪਈਆਂ ਨਾਲ ਬਣਦਾ, ਉਹ ਜੇ ਤੇ ਪੰਜਾਬ ਗੌਰਮੈਂਟ ਨੇ ਦੇਣਾ ਸ਼ੁਰੂ ਕਰਤਾ ਤੇ ਸੈਂਟਰ ਦਾ ਕੀ ਆ? ਉਹ ਕਹਿਣਗੇ ਕੋਈ ਨਹੀਂ, ਇਹ ਭਾਰ ਝੱਲੀ ਜਾਂਦੇ ਆ, ਅਗਲੀ ਵਾਰੀ ਸੀਸੀ ਲਿਮਟ ਅੱਧੀ ਕਰ ਦਿਓ। ਆਪਾਂ ਤਗੜੇ ਹੋ ਕੇ ਆਪਦੇ ਹੱਕ ਜੋ ਸੈਂਟਰ ਤੋਂ ਬਣਦੇ, ਸੈਂਟਰ ਤੋਂ ਲੈਣੇ ਆ। ਈ ਪੀ ਐਫ ਜਿਹੜਾ ਸੈਂਟਰ ਗੌਰਮੈਂਟ ਕੱਢਦੀ ਆ, ਉਹ ਈ ਪੀ ਐਫ ਆਪਾਂ ਜਿਹੜਾ ਦਾਮੀ ਤੇ ਜਾਂ ਲੇਬਰ ਤੇ ਪੈਂਦਾ, ਉਹ ਆਪਾਂ ਬੰਦ ਕਰਾਉਣਾ। ਯਾਰ, ਲੇਬਰ ਦਾਮੀ ਤੇ ਕਾਹਦਾ ਈ ਪੀ ਐਫ ਬਣਦਾ ਕੇਂਦਰ ਦਾ? ਉਹ ਵੀ ਨਜਾਇਜ਼ ਕੱਟਿਆ ਜਾਂਦਾ, ਮੁੜ ਕੇ ਵਾਪਸ ਨਹੀਂ ਆਉਂਦਾ। ਬਹਾਨਾ ਇਹ ਹੁੰਦਾ ਵੀ ਇੱਕ ਵਾਰ ਕਟਾ ਦਿਓ, ਮੁੜ ਕੇ ਤੁਹਾਡੇ ਅਕਾਊਂਟ 'ਚ ਵਾਪਸ ਆ ਜਾਊਗਾ। ਅਸੀਂ ਤੇ ਕੋਈ ਦੋ ਚਾਰ ਪਰਸੈਂਟ ਬੰਦੇ ਵੇਖੇ ਜਿਨ੍ਹਾਂ ਦਾ ਵਾਪਸ ਆਉਂਦਾ, ਦੂਜਿਆਂ ਦਾ ਤੇ ਮੁੜ ਕੇ ਪੇਪਰਾਂ ਦੀ ਗਲਤੀਆਂ ਕਰਕੇ ਉਹ ਵਾਪਸ ਹੀ ਨਹੀਂ ਆਉਂਦਾ ਈ ਪੀ ਐਫ। ਕਿਉਂ ਪ੍ਰਧਾਨ?